ਅੱਜਾ ਮੇਰਾ ਅੱਜਾ ਮੇਰਾ ਵਿਸ਼ਾ ਹੈਗਾ ਜਗਤ ਦਾ ਚਾਨਣ ਮੈਂ ਜੋ ਹੁਣਾਂ ਦੀ ਅੰਜੀਲ ਚ ਅੱਠਵਾਂ ਭਾਗ ਉਹਦਾ 12ਵੇਂ ਵਰਸ ਤੋਂ ਸਟਾਰਟ ਕੀਤਾ ਵਾ 19ਵੇਂ ਵਰਸ ਤੱਕ ਇੱਥੇ ਪ੍ਰਭੂ ਯਿਸੂ ਮਸੀਹ ਕਹਿ ਰਹੇ ਨੇਗੇ ਕਿ ਉਪਰੰਤ ਯਿਸੂ ਨੇ ਫੇਰ ਉਹਨਾਂ ਨੂੰ ਆਖਿਆ ਕਿ ਜਗਤ ਦਾ ਚਾਨਣ ਮੈਂ ਹਾਂ ਜਿਹੜਾ ਮੇਰੇ ਪਿੱਛੇ ਤੁਰਦਾ ਹੈ ਹਨੇਰੇ ਵਿੱਚ ਕਦੇ ਨਾ ਚੱਲੇਗਾ ਇੱਥੇ ਪ੍ਰਭੂ ਯਿਸੂ ਮਸੀਹ ਆਪਾਂ ਨੂੰ ਕਹਿ ਰਹੇ ਨੇ ਕਿ ਜਗਤ ਦਾ ਚਾਨਣ ਮੈਂ ਹਾਂ ਜਿਹੜਾ ਮੈਨੂੰ ਆਪਣੀ ਜ਼ਿੰਦਗੀ ਵਿੱਚ ਐਕਸੈਪਟ ਕਰਦਾਗਾ ਜੋ ਮੈਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਦਾਗਾ ਉਹ ਹਨੇਰੇ ਵਿੱਚ ਕਦੇ ਵੀ ਨਹੀਂ ਚੱਲੇਗਾ ਇਥੇ ਹਨੇਰਾ ਦੱਸਿਆ ਗਿਆ ਹੈਗਾ ਦੁਨਿਆਵੀ ਹਿੱਸੇ ਨੂੰ ਤੇ ਇਥੇ ਜਿਉਣ ਦਾ ਚਾਣਨ ਕਿਹਾ ਗਿਆ ਹੈਗਾ ਪ੍ਰਭੂ ਯਿਸੂ ਮਸੀਹ ਨੇ ਰੂਹਾਨੀ ਜ਼ਿੰਦਗੀ ਨੂੰ ਕਿ ਜੋ ਮੇਰੇ ਪਿੱਛੇ ਹੋ ਚੁੱਲੇਗਾ ਜੋ ਮੇਰੇ ਚਾਣਨ ਵਿੱਚ ਆਵੇਗਾ ਉਹ ਹਮੇਸ਼ਾ ਸਦਾ ਲਈ ਹਨੇਰੇ ਵਿੱਚ ਕਦੇ ਵੀ ਨਹੀਂ ਚੱਲੇਗਾ ਇਸ ਲਈ ਪ੍ਰਿੰਸੀਪੀਆਂ ਨੇ ਉਸ ਨੂੰ ਕਿਹਾ ਤੂੰ ਆਪਣੇ ਉੱਤੇ ਆਪ ਸਾਖੀ ਦਿੰਦਾ ਹੈ ਤਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ ਕਿ ਤੂੰ ਤਾਂ ਸਾਖੀ ਆਪਣੇ ਉੱਤੇ ਆਪ ਹੀ ਦਿੰਦਾ ਗਿਆ ਤੇ ਤੇਰੀ ਸਾਖੀ ਕਹਿੰਦੇ ਸੱਚੀ ਨਹੀਂ ਹੈ ਤਾਂ ਫਿਰ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਭਾਵੇਂ ਮੈਂ ਆਪਣੇ ਉੱਤੇ ਆਪ ਸਾਖੀ ਦਿੰਦਾ ਹਾਂ ਤਾਂ ਵੀ ਮੇਰੀ ਸਾਖੀ ਸੱਚੀ ਹੈ ਕਿਉਂਕਿ ਜਦੋਂ ਪ੍ਰਭੂ ਯਿਸੂ ਮਸੀਹ ਆਏ ਸੀ ਗਏ ਸਤਿ ਦੀ ਤੇ ਪ੍ਰਭੂ ਯਿਸੂ ਮਸੀਹ ਨੇ ਆਪਣੇ ਉੱਤੇ ਸਾਖੀ ਦਿੱਤੀ ਸੀਗੀ ਉਹਨਾਂ ਨੇ ਲੋਕਾਂ ਅੱਗੇ ਆਪਣੇ ਆਪ ਨੂੰ ਰੱਖਿਆ ਸੀਗਾ ਕਿ ਜੋ ਵੀ ਆ ਮੈਂ ਆ ਪ੍ਰਭੂ ਯਿਸੂ ਮਸੀਹ ਨੇ ਕਿਸੇ ਹੋਰ ਹੋਰ ਦੇ ਅੱਗੇ ਸਾਖੀ ਨਹੀਂ ਦਿੱਤੀ ਕਿਸੇ ਹੋਰ ਨੂੰ ਐਗਜ਼ਾਮਪਲ ਨਹੀਂ ਬਣਾਇਆ ਕਿ ਤੁਸੀਂ ਉਹਦੀ ਪੂਜਾ ਕਰੋ ਤਾਂ ਤੁਹਾਨੂੰ ਇਦਾਂ ਮਿਲੇਗਾ ਉਦਾਂ ਮਿਲੇਗਾ ਪ੍ਰਭੂ ਯਿਸੂ ਮਸੀਹ ਨੇ ਸਾਰੇ ਲੋਕਾਂ ਦੇ ਅੱਗੇ ਆਪਣੇ ਆਪ ਨੂੰ ਦਰਸਾਇਆ ਕਿ ਜੋ ਆ ਜੱਗ ਦਾ ਚਾਨਣਾ ਮੈਂ ਆ ਜੋ ਤੁਹਾਡੇ ਜੀਵਨ ਦੀ ਰੋਟੀ ਹੈ ਤੇ ਉਹ ਵੀ ਤੁਹਾਡੀ ਮੈਂ ਆ ਤੇ ਪ੍ਰਭੂ ਯਿਸੂ ਮਸੀਹ ਇਥੇ ਕਹਿ ਰਹੇ ਨੇ ਕਿ ਤਾਂ ਵੀ ਮੇਰੀ ਸੱਚੀ ਸੱਚੀ ਹੈ ਕਿਉਂ ਜੋ ਮੈਂ ਜਾਣਦਾ ਹਾਂ ਭਈ ਮੈਂ ਕਿੱਧਰੋਂ ਆਇਆ ਹਾਂ ਤੇ ਕਿੱਧਰ ਨੂੰ ਜਾਂਦਾ ਹਾਂ ਪਰ ਤੁਸੀਂ ਨਹੀਂ ਜਾਣਦੇ ਭਈ ਮੈਂ ਕਿੱਧਰੋਂ ਆਉਂਦਾ ਤੇ ਕਿੱਧਰ ਨੂੰ ਜਾਂਦਾ ਹਾਂ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਇੱਥੇ ਕਲੀਅਰਲੀ ਕਹਿਤਾ ਕਿ ਮੈਂ ਜਾਣਦਾ ਹਾਂ ਕਿ ਮੈਂ ਕਿੱਧਰੋਂ ਆਇਆ ਤੇ ਕਿੱਧਰ ਨੂੰ ਜਾਂਦਾ ਹਾਂ ਆਮੀਨ ਤੇ ਇੱਥੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਤੁਸੀਂ ਨਹੀਂ ਜਾਣਦੇ ਕਿਉਂਕਿ ਪਰਮੇਸ਼ਵਰ ਨੇ ਜਦੋਂ ਮਨੁੱਖੀ ਜਾਮਾ ਲੈ ਲਿਆ ਪਰਮੇਸ਼ਵਰ ਇੱਕ ਬੱਚੇ ਤੋਂ ਲੈ ਕੇ ਇੱਕ ਜਵਾਨੀ ਦੇ ਪੜੇ ਤੱਕ ਗਏ ਨੇ ਉਹਨਾਂ ਨੇ 30 ਈਅਰ ਤੱਕ ਆਪਣੇ ਆਪ ਨੂੰ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਸੋਚ 'ਚ ਪਤਾ ਸੀ ਵੀ ਮੈਂ ਕਿੱਥੋਂ ਆਇਆਗਾ ਕਿਉਂਕਿ ਪ੍ਰਭੂ ਸ਼ੁਰੂ ਤੋਂ ਹੀ ਸਵਰਗ ਦੀਆਂ ਗੱਲਾਂ ਕਰਦੇ ਸੀਗੇ ਪਰ ਆਪਾਂ ਉਹ ਕਹਿੰਦੇ ਤੁਸੀਂ ਭੁੱਲ ਜਾਂਦੇ ਹੋ ਆਪਣੇ ਤੇ ਥੋੜੀ ਜਿਹੀ ਬਵਾਹ ਪੈ ਜੇ ਥੋੜਾ ਜਿਹਾ ਕੰਮ ਹੋ ਜੇ ਆਪਾਂ ਭੁੱਲੇ ਜਾਣੇ ਹਾਂਗੇ ਕਿ ਪ੍ਰਭੂ ਯਿਸੂ ਮਸੀਹ ਕੌਣ ਨੇ ਉਹ ਕਿਉਂ ਆਏ ਸੀ ਧਰਤੀ ਤੇ ਉਹਨਾਂ ਨੇ ਉਹ ਆਪਣੇ ਲਈ ਹੀ ਕੀ ਕੁਝ ਉਹਨਾਂ ਨੇ ਕੀਤਾ ਵਾ ਆਪਾਂ ਹਰ ਇੱਕ ਚੀਜ਼ ਭੁੱਲ ਜਾਂਦੇ ਹਾਂਗੇ ਪਰ ਪ੍ਰਭੂ ਯਿਸੂ ਮਸੀਹ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਦ ਤੱਕ ਉਹਨਾਂ ਨੂੰ ਖਲੀਬਨ ਨਹੀਂ ਦਿੱਤੀ ਗਈ ਉਹਨਾਂ ਦੇ ਦਿਮਾਗ ਵਿੱਚ ਹਰ ਇੱਕ ਚੀਜ਼ ਸੀ ਕਿ ਮੈਨੂੰ ਪਿਤਾ ਨੇ ਭੇਜਿਆ ਮੈਂ ਆਪਣਾ ਕੰਮ ਪੂਰਾ ਕਰਨਾ ਹੈ ਪਰ ਆਪਾਂ ਭੁੱਲ ਜਾਨੇ ਕਿਉਂਕਿ ਆਪਣਾ ਕੰਮ ਕੀ ਹੈ ਆਪਾਂ ਨੂੰ ਪਰਮੇਸ਼ਵਰ ਨੇ ਜਲਦੀ ਚ ਚੁਣ ਲਿਆ ਹੈ ਆਪਾਂ ਹੁਣ ਇਸ ਮੀਟਿੰਗ ਚ ਬਹੁਤ ਲੋਕ ਨਹੀਂ ਹੈਗੇ ਪਰ ਆਪਾਂ ਇਸ ਮੀਟਿੰਗ ਚ ਆਗੇ ਪਰਮੇਸ਼ਵਰ ਨੇ ਆਪਾਂ ਨੂੰ ਚੁਣ ਜਾਗਾ ਪਰ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਆਪਾਂ ਪ੍ਰਭੂ ਯਿਸੂ ਮਸੀਹ ਕਿੱਥੋਂ ਆਏ ਨੇ ਤੇ ਕਿੱਧਰ ਨੂੰ ਗਏ ਨੇਗੇ ਇੱਥੇ ਫਿਰ ਇਹਨਾਂ ਨੇ ਕਿਹਾਗਾ ਵੀ ਜਿਹੜਾ ਹਨੇਰਾ ਦਾ ਦੁਨਿਆਵੀ ਹਿੱਸਾ ਦਾ ਤੇ ਜਾਣ ਦਾ ਚਾਣਨ ਹੈ ਉਹ ਜ਼ਿੰਦਗੀ ਹੈ ਤੇ ਜੋ ਚਾਣਨ ਹੈ ਉਹ ਮਸੀਹੀ ਹੈਗਾ ਪ੍ਰਭੂ ਯਿਸੂ ਮਸੀਹ ਨੇ ਆਪਣੇ ਆਪ ਨੂੰ ਦੱਸੇ ਕਿ ਮੈਂ ਮਸੀਹ ਹਾਂ ਤੇ ਜੇ ਸਾਡੀ ਜਿੰਦਗੀ ਵਿੱਚ ਚਾਨਣ ਨਹੀਂ ਹੋਵੇਗਾ ਤੇ ਅਸੀਂ ਕਿੱਦਾਂ ਚੱਲ ਸਕਦੇ ਹਾਂ ਜੇ ਸਾਡੀ ਜ਼ਿੰਦਗੀ ਵਿੱਚ ਫੋਰ ਐਗਜ਼ਾਮਪਲ ਆਪਾਂ ਸੂਰਜ ਨੂੰ ਲੈਣੇ ਆਂਗੇ ਜੇ ਆਪਣੇ ਕੋਲ ਸੂਰਜ ਦੀ ਰੋਸ਼ਨੀ ਹੈ ਤੇ ਫੇਰ ਹੀ ਆਪਾਂ ਸਾਰੇ ਕੰਮ ਕਰਾਂਗੇ ਨਾ ਜੇ ਆਪਣੇ ਕੋਲ ਸਿਰਫ ਰਾਤ ਹੀ ਹੋਵੇਗੀ ਤੇ ਫਿਰ ਆਪਾਂ ਕਿੱਦਾਂ ਕੰਮ ਕਰਾਂ ਕਿੱਦਾਂ ਸਰਵਾਈਵ ਕਰਾਂਗੇ ਆਪਾਂ ਆਪਾਂ ਨੂੰ ਪਤਾ ਹੀ ਨਹੀਂ ਵੀ ਆਪਾਂ ਕਿਹੜੇ ਇਮਚ ਚੱਲਣਾ ਵਾ ਕੀ ਕੰਮ ਕਰਨਾ ਵਾ ਆਪਾਂ ਆਪਣੀ ਜ਼ਿੰਦਗੀ ਨਹੀਂ ਹੋਣੀ ਜੇ ਮੈਂ ਇੱਥੇ ਲਾਈਟ ਬੰਦ ਕਰਦਾ ਤੁਸੀਂ ਮੈਨੂੰ ਨਹੀਂ ਦੇਖ ਸਕੋਗੇ ਪਰ ਜੇ ਮੈਂ ਇਥੇ ਚਾਨਣ ਰੱਖਾਂ ਤੁਸੀਂ ਮੈਨੂੰ ਦੇਖ ਸਕੋਗੇ ਤੁਸੀਂ ਮੇਰੀਆਂ ਗੱਲਾਂ ਨੂੰ ਸੁਣ ਸਕੋਗੇ ਫੀਲ ਕਰ ਸਕੋਗੇ ਤੇ ਪ੍ਰਭੂ ਯਿਸੂ ਮਸੀਹ ਕਹਿੰਦੇ ਨੇ ਕਿ ਜਗਤ ਦਾ ਚਾਨਣ ਮੈਂ ਹਾਂ ਤੁਸੀਂ ਮੈਨੂੰ ਆਪਣੀ ਜ਼ਿੰਦਗੀ ਵਿੱਚ ਸਵੀਕਾਰ ਕਰੋ ਤੇ ਤਾਂ ਜੋ ਤੁਸੀਂ ਕਦੇ ਵੀ ਹਨੇਰੇ ਵਿੱਚ ਨਹੀਂ ਚਲੋਗੇ ਕਿਉਂਕਿ ਪ੍ਰਭੂ ਯਿਸੂ ਮਸੀਹ ਆਪਾਂ ਨੂੰ ਹਰ ਇੱਕ ਰਸਤਾ ਦਿਖਾ ਰਹੇ ਨੇਗੇ ਵੀ ਤੁਸੀਂ ਕਿੱਦਾਂ ਚੱਲਣਾਗਾ ਜੇ ਆਪਾਂ ਹਨੇਰੇ 'ਚ ਹੋਗੇ ਤੇ ਆਪਾਂ ਪਤਾ ਨਹੀਂ ਕਿੰਨੇ ਵਾਰੀ ਡਿੱਗਾਂਗੇ ਆਪਾਂ ਨੂੰ ਕੁਝ ਵੀ ਨਹੀਂ ਦਿਸੂਗਾ ਪਰ ਉਹਨਾਂ ਨੇ ਕਲੀਅਰਲੀ ਕਿਹਾ ਕਿ ਮੈਂ ਤੁਹਾਨੂੰ ਚਾਨਣ ਦਵਾਂਗਾ ਫੇਰ ਇਸ ਤੋਂ ਅੱਗੇ ਲਿਖਿਆਗਾ ਕਿ ਪਰ ਤੁਸੀਂ ਨਹੀਂ ਜਾਣਦੇ ਕਿ ਮੈਂ ਕਿੱਧਰੋਂ ਆਉਂਦਾ ਤੇ ਕਿੱਧਰ ਨੂੰ ਜਾਂਦਾ ਹਾਂ ਉਹ ਤੁਸੀਂ ਸਰੀਰ ਦੇ ਅਨੁਸਾਰ ਨਿਯਮ ਕਰਦੇ ਹੋ ਇੱਥੇ ਫੇਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਤੁਸੀਂ ਕੌਣ ਆਪਾਂ ਉਹਨਾਂ ਪਰਮੇਸ਼ਵਰ ਨੇ ਇਨਸਾਨੀ ਸਰੀਰ ਵਿੱਚ ਰਹਿ ਕੇ ਵੀ ਹਰ ਇੱਕ ਚੀਜ਼ ਫੀਲ ਕਰਕੇ ਇੱਕ ਕਲਾਮ 'ਚ ਲਿਖਿਆਗਾ ਕਿ ਤੁਸੀਂ ਤੁਸੀਂ ਦੇ ਮਤਲਬ ਆਪਾਂ ਕਿ ਆਪਾਂ ਸਰੀਰਕ ਪੱਖੋਂ ਨਿਆਂ ਕਰਦੇ ਆ ਆਪਾਂ ਕਦੇ ਵੀ ਕਿਸੇ ਇਨਸਾਨ ਦਾ ਕੋਈ ਨਿਆਂ ਕਰਨਾ ਆਪਾਂ ਰੋਹਾਨੀ ਤੌਰ ਤੇ ਥੋੜੀ ਕਰਾਂਗੇ ਆਪਾਂ ਜੋ ਆਪਣੇ ਦਿਮਾਗ 'ਚ ਆ ਗਿਆ ਆਪਾਂ ਕਹਿੰਦਾ ਨਹੀਂ ਇਹਨੇ ਏਦਾਂ ਕੱਪੜਾ ਪਾਇਆਗਾ ਇਹ ਏਦਾਂ ਦੀ ਹੋਣਾ ਏਦਾਂ ਦਾ ਹੋਣਾਗਾ ਆਪਾਂ ਸਿਰਫ ਸਰੀਰਕ ਪੱਖੋਂ ਹੀ ਨਿਆਂ ਕਰਾਂਗੇ ਨਾ ਕਿ ਆਪਾਂ ਸਪਿਰਚੁਅਲ ਅਥਾਰਟੀ ਦੇ ਨਾਲ ਉਹਨਾਂ ਦਾ ਨਿਆਂ ਕਰਾਂਗੇ ਤੇ ਮੈਂ ਕਿਸੇ ਦਾ ਨਿਆਂ ਨਹੀਂ ਕਰਦਾ ਉਹ ਪਰ ਮੈਂ ਜੇ ਮੈਂ ਨਿਆਂ ਕਰਾਂ ਤਾਂ ਵੀ ਮੇਰਾ ਨਿਆਂ ਸੱਚਾ ਹੈ ਪੂਰੀ ਇਥੇ ਪ੍ਰਭੂ ਯਿਸੂ ਮਸੀਹ ਨਿਆਂ ਨਹੀਂ ਕਰਨਾ ਕਿਉਂਕਿ ਉਹ ਕਹਿੰਦੇ ਉਹ ਸਿਰਫ ਆਪਾਂ ਨੂੰ ਡਾਇਰੈਕਸ਼ਨ ਦੇਣ ਆਏ ਸੀ ਵੀ ਤੁਸੀਂ ਇਸ ਡਾਇਰੈਕਸ਼ਨ 'ਚ ਚੱਲਣਾ ਹੈ ਤੁਸੀਂ ਰੂਹਾਂ ਬਚਾਉਣੀਆਂ ਨੇ ਨਿਆ ਤਾਂ ਆਪਣਾ ਹੁਣ ਹੋਣਾ ਵਾ ਕਿਉਂਕਿ ਆਪਾਂ ਮਸੀਹ ਨੂੰ ਚੁਣ ਲਿਆ ਹੈ ਮਸੀਹ ਦੀ ਕਲਾਮ ਆਪਣੇ ਕੋਲ ਹੈਗਾਗਾ ਹੁਣ ਆਪਾਂ ਨੂੰ ਪਤਾ ਵੀ ਪ੍ਰਭੂ ਯਿਸੂ ਮਸੀਹ ਬਦਲਾਉਂਦੇ ਨੇ ਹੁਣ ਉਹਨਾਂ ਨੇ ਨਿਆ ਕਰਨਾ ਬਟ ਇੱਥੇ ਉਹਨਾਂ ਨੇ ਕਹਿ ਕੇ ਮੈਂ ਤੁਹਾਡਾ ਨਿਆ ਨਹੀਂ ਕਰਦਾ ਬਟ ਜੇ ਮੇਰਾ ਨਿਆ ਹੋਊਗਾ ਤਾਂ ਵੀ ਮੇਰਾ ਨਿਆ ਸੱਚਾ ਹੈ ਕਿਉਂ ਜੋ ਮੈਂ ਇਕੱਲਾ ਨਹੀਂ ਹਾਂ ਪਰ ਮੈਂ ਤੇ ਮੇਰਾ ੱੱਲਣ ਵਾਲਾ ਪ੍ਰਭੂ ਯਿਸੂ ਮਸੀਹ ਦੇ ਦਿਮਾਗ ਵਿੱਚ ਹਰ ਇੱਕ ਟਾਈਮ 'ਇਸੀ ਕਿ ਮੈਂ ਇੱਥੇ ਇਕੱਲਾ ਨਹੀਂ ਆ ਮੇਰੇ ਨਾਲ ਮੇਰਾ ਪਿਤਾ ਹੈਗਾ ਵਾ ਤੇ ਆਪਾਂ ਨੂੰ ਆਪਣੇ ਦਿਮਾਗ ਵਿੱਚ ਕੀ ਸੋਚਣਾ ਚਾਹੀਦਾ ਆਪਾਂ ਇਕੱਲੇ ਨਹੀਂ ਹੈਗੀ ਆਪਣੇ ਨਾਲ ਪ੍ਰਭੂ ਯਿਸੂ ਮਸੀਹ ਹਮੇਸ਼ਾ ਹੈਗਾ ਕਿਉਂਕਿ ਉਹਦੇ ਕਲਾਂ ਚ ਲਿਖਿਆ ਹੈਗਾ ਨਾ ਮੈਂ ਤੈਨੂੰ ਛੱਡਾਂਗਾ ਤੇ ਨਾ ਮੈਂ ਤੈਨੂੰ ਤਿਆਗਾਗਾ ਉਹਦਾ ਸੱਜਾ ਹੱਥ ਹਮੇਸ਼ਾ ਆਪਣੇ ਸਿਰ ਤੇ ਹੈਗਾ ਤੇ ਆਪਾਂ ਨੂੰ ਆਪਾਂ ਨਹੀਂ ਭੁੱਲਣਾ ਇਸ ਚੀਜ਼ ਨੂੰ ਕਿ ਆਪਾਂ ਕੱਲੇ ਆਗੇ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਹਰ ਇੱਕ ਸਮੇਂ ਚ ਇਹ ਯਾਦ ਰੱਖੀ ਉਹਨਾਂ ਨੂੰ ਟਾਈਮ ਟੂ ਟਾਈਮ ਯਾਦ ਸੀ ਵੀ ਮੈਂ ਇੱਥੇ ਕਿਉਂ ਆਇਆਗਾ ਉਹ ਲੋਕਾਂ ਚ ਜਦ ਵਿਚਰਦੇ ਸੀ ਉਹਨਾਂ ਨੂੰ ਤਾਂ ਵੀ ਪਤਾ ਸੀ ਵੀ ਮੇਰੇ ਪਿਤਾ ਨੇ ਮੈਨੂੰ ਆਹ ਗੱਲ ਕਹੀ ਹੈਗੀ ਤੇ ਮੈਂ ਉਹਨਾਂ ਦੀ ਕਲਾਮ ਨੂੰ ਪੂਰਾ ਕਰਨਾ ਵਾ ਉਹਨਾਂ ਨੇ ਹਰ ਇੱਕ ਚੀਜ਼ ਆਪਣੇ ਪਿਤਾ ਦੀ ਆਗਿਆ ਦੇ નીચે ਰਹਿ ਕੇ ਕੀਤੀ ਨਾ ਕਿ ਆਗਿਆ ਤੋਂ ਉੱਪਰ ਰਹਿ ਕੇ ਕੀਤੀ ਉਹਨਾਂ ਨੇ ਕਲਾਮ ਦੇ ਅਕੋਰਡਿੰਗ ਹੀ ਕੀਤਾ ਫਿਰ ਲਿਖਿਆ ਕਿ ਉਹ ਤੁਹਾਡੀ ਸ਼ਰ੍ਹਾਂ ਵਿੱਚ ਇਹ ਲਿਖਿਆ ਹੋਇਆ ਹੈ ਕਿ ਦੋ ਮਨੁੱਖ ਦੀ ਸਾਥ ਸਾਥੀ ਸੱਚੀ ਹੁੰਦੀ ਹੈ ਫੇਰ ਪਰਮੇਸ਼ਰ ਕਹ ਰਹੇ ਨੇ ਕਿ ਤੁਹਾਡੀ ਸ਼ਰਾਂ ਵਿੱਚ ਇੱਥੇ ਫੇਰ ਆ ਗਿਆ ਤੁਹਾਡੀ ਪਰਮੇਸ਼ਰ ਨੇ ਇਹ ਨਹੀਂ ਕਿਹਾ ਮੇਰੀ ਸ਼ਰਾਂ ਵਿੱਚ ਪਰਮੇਸ਼ਰ ਨੇ ਕਿਹਾ ਤੁਹਾਡੀ ਸ਼ਰਾਂ ਵਿੱਚ ਕਿ ਉਹਨਾਂ ਨੂੰ ਵੀ ਪਤਾ ਲੱਗਾ ਵੀ ਆਪਣੇ ਆਪਣੇ ਜੋ ਆਪਾਂ ਇਨਸਾਨੀ ਜਾਵੇਂ ਵਿੱਚ ਆ ਕਿ ਆਪਾਂ ਨੇ ਅੰਦਰ ਕੀ ਕੀ ਚੀਜ਼ਾਂ ਹੁੰਦੀਆਂ ਨੇ ਆਪਾਂ ਕਿਦਾਂ ਕਿਦਾਂ ਕਿਸੇ ਦੀ ਗੱਲ ਨੂੰ ਮੰਨਦੇ ਹਾਂ ਅਗੇ ਤੁਹਾਡੀ ਸ਼ਰਾਂ ਵਿੱਚ ਫੋਰ ਐਗਜ਼ਾਮਪਲ ਆਪਾਂ ਇੱਕ ਪਿੰਡ 'ਚ ਹੁੰਨੇ ਹਾਂਗੇ ਉੱਥੇ ਇੱਕ ਸਰਪੰਚ ਹੁੰਦਾ ਇੱਕ ਮੈਂਬਰ ਹੁੰਦਾ ਜੇ ਉਹਨਾਂ ਦੋਵਾਂ ਜਣਿਆਂ ਨੇ ਇੱਕ ਡਿਸੀਜਨ ਲੈ ਲਿਆ ਆਪਾਂ ਪੂਰਾ ਪਿੰਡ ਪਿੱਛੇ ਪੈ ਜਾਂਦਾ ਵੀ ਹਾਂ ਠੀਕ ਹੈ ਜੋ ਸਰਪੰਚ ਨੇ ਮੈਂਬਰ ਨੇ ਕਿਹਾ ਵਾ ਉਹ ਸਹੀ ਡਿਸੀਜਨ ਆਗਾ ਤੇ ਇੱਥੇ ਪਰਮੇਸ਼ਨ ਲਿਖਿਆ ਕਿ ਤੁਹਾਡੀ ਚਰਾਂ ਵਿੱਚ ਲਿਖਿਆ ਹੋਇਆ ਦੋ ਮਨੁੱਖਾਂ ਦੀ ਸਾਖੀ ਸੱਚੀ ਹੁੰਦੀ ਹੈ ਉਹ ਇੱਕ ਤਾਂ ਮੈਂ ਜੋ ਇੱਕ ਤਾਂ ਮੈਂ ਹਾਂ ਜੋ ਆਪਣੇ ਉੱਤੇ ਸਾਖੀ ਦਿੰਦਾ ਹਾਂ ਅਤੇ ਇੱਕ ਮੇਰਾ ਪਿਤਾ ਜਿਹਨ ਮੈਨੂੰ ਕੱਲਿਆ ਉਹ ਮੇਰੇ ਉੱਤੇ ਸਾਖੀ ਦਿੰਦਾ ਹੈ ਆਮੀਨ ਪਰਮੇਸ਼ਰ ਇੱਥੇ ਕਹਿ ਰਹੇ ਨੇ ਕਿ ਇੱਕ ਤਾਂ ਮੈਂ ਆ ਜੋ ਮੇਰੇ ਉੱਤੇ ਸਾਖੀ ਦਿੰਦਾ ਹੈ ਇੱਕ ਮੇਰੇ ਕੱਲਣ ਵਾਲਾ ਮੇਰਾ ਅੱਬਾ ਪਿਤਾ ਜੋ ਮੇਰੇ ਉੱਤੇ ਸਾਖੀ ਦਿੰਦਾ ਹੈ ਕਿਉਂਕਿ ਉਹ ਪਰਮੇਸ਼ਵਰ ਨੇ ਪ੍ਰਭੂ ਯਿਸੂ ਮਸੀਹ ਦੇ ਉੱਤੇ ਸਾਖੀ ਦਿੱਤੀ ਤੇ ਪ੍ਰਭੂ ਯਿਸੂ ਮਸੀਹ ਕਹਿੰਦੇ ਨੇਗੇ ਕਿ ਮੈਂ ਪਿਤਾ ਦਾ ਤੇ ਪਿਤਾ ਮੇਰੇ ਦਾ ਅਸੀਂ ਇੱਕ ਹਾਂ ਜੋ ਪਿਓ ਤੇ ਪੁੱਤਰ ਦੇ ਵਿੱਚ ਵਿਸ਼ਵਾਸ ਕਰਦੇ ਨੇਗੇ ਉਹ ਚਾਨਣ ਨੂੰ ਗ੍ਰਹਿਣ ਕਰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਤੇ ਸਾਨੂੰ ਲੋੜ ਹੈ ਕਿ ਅਸੀਂ ਦੁਨਿਆਵੀ ਹਿੱਸੇ ਦੇ ਰਸਤੇ ਵਿੱਚ ਅਸੀਂ ਨਾ ਪਟਕੀਏ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਚਾਨਣ ਦੇ ਵਾਂਗ ਅਕਸੈਪਟ ਕਰੀਏ ਜੇ ਸਾਡੇ ਕੋਲ ਚਾਨਣ ਹੈ ਤੇ ਸਾਨੂੰ ਕਿਸੇ ਵੀ ਚੀਜ਼ ਦੀ ਮੈਨੂੰ ਨਹੀਂ ਲੱਗਦਾ ਕਿਸੇ ਚੀਜ਼ ਦਾ ਖੌਫ ਕਿਸੇ ਚੀਜ਼ ਦਾ ਡਰ ਆਪਣੀ ਜ਼ਿੰਦਗੀ ਵਿੱਚ ਹੋਊਗਾ ਕਿਉਂਕਿ ਆਪਣੇ ਕੋਲੇ ਆਲਰੇਡੀ ਚਾਨਣ ਆਗਾ ਜਿਹਦੇ ਕੋਲ ਚਾਨਣ ਆ ਉਹਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਹਰ ਇੱਕ ਚੀਜ਼ ਪ੍ਰਭੂ ਆਪਾ ਨੂੰ ਸਮੇਂ ਤੋਂ ਸਮੇਂ ਤੇ ਸਿੰਦਾਵਾ ਪ੍ਰੋਵਾਈਡ ਕਰਦਾ ਕਿਉਂਕਿ ਉਹ ਆਪਣੇ ਨਾਲੋਂ ਵੱਧ ਕਿਉਂ ਫਿਕਰ ਆ ਉਹ ਸਮਾਂ ਰਹਿੰਦਿਆਂ ਹਰ ਇੱਕ ਚੀਜ਼ ਆਪਾ ਨੂੰ ਮੁਹੱਈਆ ਕਰਦਾ ਵਾ ਸਿੱਕ ਆਪਾਂ ਨੂੰ ਚਾਹੀਦਾ ਕਿ ਆਪਾਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਜੀਵਨ ਵਿੱਚ ਉਦਾਰਕਰਤਾ ਨੂੰ ਆਪਾਂ ਅਕਸੈਪਟ ਕਰੀਏ ਤੇ ਚਾਹਨਾ ਨੂੰ ਰਿਸੀਵ ਕਰੀਏ ਤਾਂ ਜੋ ਅਸੀਂ ਜੋ ਹਨੇਰੀ ਦੁਨੀਆ ਤਾਂ ਜੋ ਜਿਹੜੀ ਦੁਨਿਆਵੀ ਹਿੱਸੇ ਦੇ ਲੋਕ ਕਿਆ ਨੇ ਦੁਨਿਆਵੀ ਹਿੱਸੇ ਦੇ ਕੰਮ ਨੇ ਅਸੀਂ ਉਹਨਾਂ ਨੂੰ ਭੁੱਲ ਕੇ ਅਸੀਂ ਇੱਕ ਰੋਹਾਨੀ ਅਸੀਂ ਇੱਕ ਸਪਿਰਚੁਅਲ ਜ਼ਿੰਦਗੀ ਨੂੰ ਜਿਉ ਸਕੀਏ ਅਮ